ਅਕਾਲ ਦੋਸਤੋ, ਮੇਰੇ ਇਸ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਜਿੱਥੇ ਅਸੀਂ ਸਿਰਫ ਪੰਜਾਬੀ ਭਾਸ਼ਾ ਹੀ ਨਹੀਂ ਸਿੱਖਦੇ, ਸਗੋਂ ਆਪਣੀ ਸੰਸਕ੍ਰਿਤੀ ਅਤੇ ਰਵਾਇਤਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਅੱਜ ਮੈਂ ਤੁਹਾਨੂੰ ਆਪਣੀ ਇਸ ਖਾਸ ਵੀਡੀਓ ਦੇ ਅੰਦਰ ਲੋਹੜੀ ਦੇ ਤਿਉਹਾਰ ਬਾਰੇ ਜਾਣਕਾਰੀ ਦੇਵਾਂਗੀ ਕਿ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਕਿੱਥੇ ਮਨਾਇਆ ਜਾਂਦਾ ਹੈ ਤੇ ਅਸੀਂ ਲੋਹੜੀ ਦੇ ਤਿਉਹਾਰ ਦੇ ਉੱਤੇ ਕਿਹੜੀਆਂ-ਕਿਹੜੀਆਂ ਮਹਾਨ ਕਥਾਵਾਂ ਨੂੰ ਇਸ ਦੇ ਨਾਲ ਜੋੜ ਲੈਂਦੇ ਹਾਂ। ਸਭ ਤੋਂ ਪਹਿਲਾਂ ਲੋਹੜੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ? ਲੋਹੜੀ ਦਾ ਤਿਉਹਾਰ ਪੰਜਾਬੀਆਂ ਦਾ ਇੱਕ ਖਾਸ ਤਿਉਹਾਰ ਹੈ। ਜਦੋਂ ਕਿਸੇ ਘਰ ਦੇ ਅੰਦਰ ਨਵ ਜਨਮੇ ਬੱਚੇ ਦੀ ਖੁਸ਼ੀ ਮਨਾਈ ਜਾਂਦੀ ਹੈ ਜਾਂ ਘਰ ਦੇ ਅੰਦਰ ਪੁੱਤਰਾਂ ਦੇ ਵਿਆਹ ਤੋਂ ਬਾਅਦ ਜਦੋਂ ਪਹਿਲੀ ਲੋਹੜੀ ਆਉਂਦੀ ਹੈ, ਤਾਂ ਉਸਦੀ ਖੁਸ਼ੀ ਮਨਾਉਣ ਦੇ ਲਈ ਅਸੀਂ ਆਪਣੇ ਘਰ ਦੇ ਅੰਦਰ ਇੱਕ ਅੱਗ ਦਾ ਦਿਉਰਾ ਸਜਾ ਲੈਂਦੇ ਹਾਂ, ਜਿਹਦੇ ਵਿੱਚ ਅਸੀਂ ਰੇਵੜੀਆਂ, ਗੱਚਕ, ਮੂੰਗਫਲੀ ਅਤੇ ਤਿਲ ਪਾਉਂਦੇ ਹਾਂ ਅਤੇ ਭੰਗੜੇ ਪਾਉਂਦੇ ਹਾਂ ਅਤੇ ਖੁਸ਼ੀਆਂ ਮਨਾਉਂਦੇ ਹਾਂ ਅਤੇ ਮਿਲ ਕੇ ਲੋਹੜੀ ਦਾ ਗੀਤ ਗਾਉਂਦੇ ਹਾਂ। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਨੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਸੇ ਕੁੜੀ ਦਾ ਸਾਲੂ ਪਾਟਾ ਹੋ, ਕੁੜੀ ਦਾ ਜੀਵੇ ਚਾਚਾ ਹੋ। ਇਸ ਤਰ੍ਹਾਂ ਕਰਕੇ ਲੋਹੜੀ ਦੇ ਤਿਉਹਾਰ ਨਾਲ ਇੱਕ ਦੰਦ ਕਥਾ ਜੋ ਜੁੜੀ ਹੋਈ ਹੈ, ਉਹ ਦੁੱਲੇ ਭੱਟੀ ਵਾਲੀ ਦੰਦ ਕਥਾ ਹੈ, ਜਿਸ ਦੇ ਅੰਦਰ ਦੁੱਲਾ ਭੱਟੀ ਜੋ ਹੈ ਮੁਗਲ ਰਾਜਾ ਅਕਬਰ ਦੇ ਸਮੇਂ ਇੱਕ ਬਹਾਦਰ ਯੋਧਾ ਹੋਇਆ ਕਰਦਾ ਸੀ। ਉਸਦੇ ਰਾਜ ਦੇ ਅੰਦਰ ਉਸ ਪਿੰਡ ਦੇ ਵਿੱਚ ਇੱਕ ਗਰੀਬ ਬ੍ਰਾਹਮਣ ਦੇ ਘਰੇ ਦੋ ਕੁੜੀਆਂ ਸਨ, ਜਿਨ੍ਹਾਂ ਦਾ ਨਾਮ ਸੁੰਦਰੀ ਅਤੇ ਮੁੰਦਰੀ ਸੀ। ਉਹਨਾਂ ਕੁੜੀਆਂ ਦੀ ਜਿਹੜੀ ਸੁੰਦਰਤਾ ਸੀ ਇੰਨੀ ਜ਼ਿਆਦਾ ਸੀ ਕਿ ਰਾਜਾ ਅਕਬਰ ਵੀ ਉਹਨਾਂ ਦੀ ਸੁੰਦਰਤਾ 'ਤੇ ਮੋਹਿਤ ਹੋ ਗਿਆ ਸੀ। ਤਾਂ ਹੁਣ ਜੋ ਹੈ ਗਰੀਬ ਬ੍ਰਾਹਮਣ ਨੂੰ ਆਪਣੀਆਂ ਕੁੜੀਆਂ ਦਾ ਵਿਆਹ ਜਲਦੀ ਕਰਨਾ ਪੈ ਗਿਆ। ਗਰੀਬ ਬ੍ਰਾਹਮਣ, ਨਾਮ ਤੋਂ ਹੀ ਪਤਾ ਚੱਲਦਾ ਕਿ ਉਹ ਕਿੰਨਾ ਗਰੀਬ ਸੀ, ਉਹ ਆਪਣੀ ਕੁੜੀਆਂ ਦਾ ਵਿਆਹ ਇੰਨੀ ਜਲਦੀ ਕਰ ਨਹੀਂ ਸਕਦਾ ਸੀ। ਉਸ ਸਮੇਂ ਦੁੱਲਾ ਭੱਟੀ ਉਹਨਾਂ ਕੁੜੀਆਂ ਦਾ ਚਾਚਾ ਬਣ ਕੇ ਸਾਹਮਣੇ ਆਇਆ ਅਤੇ ਉਸਨੇ ਖੇਤਾਂ ਦੇ ਅੰਦਰ, ਜੰਗਲ ਦੇ ਅੰਦਰ ਅੱਗ ਬਾਲ ਕੇ ਉਹਨਾਂ ਦੋਨਾਂ ਕੁੜੀਆਂ ਦਾ ਵਿਆਹ ਕਰਵਾਇਆ ਸੀ ਅਤੇ ਆਪਣੇ ਘਰੇ ਪਈ ਹੋਈ ਸੇਰ ਸ਼ੱਕਰ ਨੂੰ ਉਹਨਾਂ ਦੀ ਝੋਲੀ ਦੇ ਵਿੱਚ ਪਾ ਕੇ ਵਿਦਾ ਕਰਿਆ ਸੀ। ਇਸ ਤਰ੍ਹਾਂ ਜਿਹੜਾ ਦੁੱਲਾ ਭੱਟੀ ਹੋਇਆ, ਉਸਨੇ ਕਿੰਨੀਆਂ ਹੀ ਕੁੜੀਆਂ ਨੂੰ ਜੀਵਨ ਦਾਨ ਦਿੱਤਾ, ਉਹਨਾਂ ਦੇ ਵਿਆਹ ਕਰਵਾਏ, ਉਹਨਾਂ ਨੂੰ ਲੋਕਾਂ ਦੇ ਜ਼ੁਲਮਾਂ ਤੋਂ ਬਚਾਇਆ। ਇਸ ਤਰ੍ਹਾਂ ਦੁੱਲਾ ਭੱਟੀ ਵਰਗੇ ਲੋਕ ਅੱਜ ਵੀ ਸਾਡੀ ਸੰਸਕ੍ਰਿਤੀ ਦੇ ਵਿੱਚ ਆਪਣੀ ਇਤਿਹਾਸਿਕ ਮਹੱਤਤਾ ਕਰਕੇ ਜਾਣੇ ਜਾਂਦੇ ਹਨ। ਅੱਜ ਵੀ ਅਸੀਂ ਉਹਨਾਂ ਨੂੰ ਤਾਂ ਹੀ ਉਹਨਾਂ ਦੀਆਂ ਬਹਾਦਰ ਕਥਾਵਾਂ ਕਰਕੇ ਯਾਦ ਕਰ ਰਹੇ ਹਾਂ। ਅਤੇ ਹੋਰ ਲੋਹੜੀ ਵਾਲੇ ਦਿਨ ਦੀ ਖਾਸ ਮਹੱਤਤਾ ਇਹ ਹੈ ਕਿ ਫਸਲਾਂ ਦੀ ਜਿਹੜੀ ਹੈ ਕਟਾਈ ਹੋਣ ਵਾਲੀ ਹੁੰਦੀ ਹੈ, ਉਸ ਤੋਂ ਪਹਿਲਾਂ ਜੋ ਦਿਨ ਹੁੰਦੇ ਨੇ, ਉਹ ਦਿਨ ਜੋ ਹੈ ਲੰਬੇ ਹੋਣੇ ਸ਼ੁਰੂ ਹੋ ਜਾਂਦੇ ਨੇ ਅਤੇ ਗਰਮ ਹੋਣੇ ਸ਼ੁਰੂ ਹੋ ਜਾਂਦੇ ਹੈ। ਲੋਹੜੀ ਦਾ ਤਿਉਹਾਰ ਹਰ ਸਾਲ ਤੇਰ੍ਹਾਂ ਜਨਵਰੀ ਨੂੰ ਮਨਾਇਆ ਜਾਂਦਾ ਹੈ ਅਤੇ ਲੋਕ ਆਪਣੇ ਘਰਾਂ ਦੇ ਵਿੱਚ ਰਾਤ ਨੂੰ ਗੀਤ ਗਾਉਂਦੇ ਨੇ, ਭੰਗੜਾ ਪਾਉਂਦੇ ਹਨ। ਅਤੇ ਮੈਨੂੰ ਉਮੀਦ ਹੈ ਕਿ ਜਿਹੜੀ ਜਾਣਕਾਰੀ ਮੈਂ ਤੁਹਾਨੂੰ ਲੋਹੜੀ ਦੇ ਉੱਪਰ ਦਿੱਤੀ ਹੈ, ਉਹ ਤੁਹਾਨੂੰ ਪਸੰਦ ਆਈ ਹੋਵੇਗੀ। ਹੁਣ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਇੱਕ ਵਾਰ ਫੇਰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ।